ਸਵਾਗਤ ਹੈ ਤੁਹਾਡਾ ਸਾਡੇ YouTube channel ਤੇ ਨੋ
ਡਿਸਕਸ਼ਨ ਵਿਦ ਸਾਸ।
ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਜੀ, ਸਾਰਿਆਂ ਰਿਸ਼ਤਿਆਂ ਵਿੱਚੋਂ ਇੱਕ ਬਹੁਤ ਹੀ ਪਿਆਰਾ ਪਵਿੱਤਰ ਰਿਸ਼ਤਾ ਹੁੰਦਾ ਹੈ ਹਸਬੈਂਡ ਵਾਈਫ ਦਾ। ਅੱਜ ਆਪਾਂ ਹਸਬੈਂਡ ਵਾਈਫ ਤੇ ਹੀ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦੀ ਲਾਈਫ ਕਿਸ ਤਰ੍ਹਾਂ ਹੁੰਦੀ ਹੈ ਤੇ ਕਿਸ ਤਰ੍ਹਾਂ ਉਹਨਾਂ ਦੇ ਵਿੱਚ ਛੋਟੀ ਜਿਹੀ ਗੱਲ ਨੂੰ ਲੈ ਕੇ ਨੋਕ ਝੋਕ ਤੋਂ ਲੈ ਕੇ ਉਸ ਦੇ Divorce ਤੱਕ ਅੱਜ ਆਪਾਂ ਗੱਲ ਕਰਾਂਗੇ। ਤੇ ਮੰਮਾ ਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਹਸਬੈਂਡ ਐਂਡ ਵਾਈਫ ਦੀ, ਤੇ ਸਭ ਤੋਂ ਮੇਨ ਮੁੱਦੇ ਤੇ ਹੀ ਆਪਾਂ ਸਟਾਰਟਿੰਗ ਕਰਦੇ ਹਾਂ। ਪਿਆਰ ਤਾਂ ਚਲੋ ਸਭ ਨੂੰ ਪਤਾ ਹੀ ਆ ਕਿ ਹਸਬੈਂਡ ਵਾਈਫ ਤਾਂ ਹੁੰਦਾ ਹੀ ਆ।
ਬਿਲਕੁਲ ਜੀ।
ਮੇਨ ਮੁੱਦਾ ਅੱਜ ਕੱਲ੍ਹ ਚੱਲ ਰਿਹਾ ਹੈ Divorce ਦਾ, ਤੇ ਅੱਜ ਆਪਾਂ ਚਰਚਾ ਹੀ Divorce ਤੇ ਹੀ ਕਰਨੀ ਹੈ, ਕਿਹੜੇ ਕਾਰਨਾਂ ਕਰਕੇ ਤੇ ਕਿਉਂ ਤੇ ਕਿਸ ਤਰ੍ਹਾਂ ਹੁੰਦਾ ਹੈ।
ਇਹ ਸਿਮਰਨ, ਪਹਿਲਾਂ ਤਾਂ ਹਸਬੈਂਡ ਵਾਈਫ ਨੂੰ ਇੱਕ ਦੂਸਰੇ ਨੂੰ ਸਮਝ ਲੈਣਾ ਚਾਹੀਦਾ,
ਜੀ।
ਉਹਨਾਂ ਦੀ ਨੇਚਰ ਕਿਵੇਂ ਦੀ ਆ।
ਜੀ।
ਵਾਈਫ ਨੂੰ ਚਾਹੀਦਾ ਹਸਬੈਂਡ ਦੀ ਨੇਚਰ ਕਿਸ ਤਰ੍ਹਾਂ ਦੀ ਆ,
ਜੀ।
ਤੇ ਉਹਨੂੰ ਉਹਦੀ ਨੇਚਰ ਦਾ ਭੇਤ ਪਾ ਲੈਣਾ ਚਾਹੀਦਾ।
ਜੀ।
ਤੇ ਦੂਜੇ ਪਾਸੇ ਪਤਨੀ ਦੀ ਨੇਚਰ ਕਿਸ ਤਰ੍ਹਾਂ ਦੀ ਆ, ਪਤੀ ਨੂੰ ਭੇਤ ਪਾ ਲੈਣਾ ਚਾਹੀਦਾ।
ਜੀ। ਬਿਲਕੁਲ।
ਕੋਸ਼ਿਸ਼ ਕਰੀਏ ਅਸੀਂ ਕਿ ਇੱਕ ਦੂਸਰੇ ਦੀ ਨੇਚਰ ਦੇ ਮੁਤਾਬਕ ਅਸੀਂ ਢਲ ਜਾਈਏ।
ਜੀ, ਬਿਲਕੁਲ ਸਹੀ ਕਿਹਾ।
ਅਗਰ ਲੱਗਦਾ ਆ ਕਿ ਨੇਚਰ, ਮੰਨ ਲਓ ਪਤਨੀ ਨੂੰ ਪਤੀ ਦੀ ਨੇਚਰ ਪਸੰਦ ਨਹੀਂ ਹੈ, ਤੇ ਉਹ ਪਿਆਰ ਨਾਲ ਕੋਸ਼ਿਸ਼ ਕਰੇ ਉਹਦੀ ਨੇਚਰ ਨੂੰ ਸਹੀ ਲਿਆਉਣ ਦੀ, ਗੱਲਾਂ ਦੇ ਵਿੱਚ ਪਿਆਰ ਦੇ ਨਾਲ ਸਮਝਾ ਕੇ, ਮਤਲਬ ਹਰ ਤਰ੍ਹਾਂ ਦੀਆਂ ਗੱਲਾਂ ਆਪਣੇ ਢੰਗ ਦੇ ਨਾਲ ਜਿਸ ਤਰ੍ਹਾਂ ਉਹ ਕੋਸ਼ਿਸ਼ ਕਰੇ ਵੀ ਉਹਦੀ ਨੇਚਰ ਨੂੰ ਸਹੀ ਕੀਤਾ ਜਾਵੇ।
ਜੀ। ਜੀ।
ਅਗਰ ਤੁਹਾਨੂੰ ਲੱਗਦਾ ਵੀ ਹਾਂ ਮੇਰੇ ਪਤੀ ਦੀ ਨੇਚਰ ਸਹੀ ਨਹੀਂ ਹੈਗੀ।
ਜੀ ਜੀ।
ਫਿਰ ਦੂਜੀ ਗੱਲ ਪਤਨੀ ਦੀ ਆ ਜਾਂਦੀ ਆ। ਪਤਨੀ ਦੀ ਅਗਰ ਨੇਚਰ ਨਹੀਂ ਪਤੀ ਨੂੰ ਪਸੰਦ, ਤਾਂ ਪਤੀ ਦਾ ਫਰਜ਼ ਹੈ ਕਿ ਉਹ ਪਤਨੀ ਦੀ ਨੇਚਰ ਨੂੰ ਸਮਝੇ ਤੇ ਉਹ ਕੋਸ਼ਿਸ਼ ਕਰੇ ਕਿ ਉਹ ਉਹਨੂੰ ਆਪਣੇ ਮੁਤਾਬਕ ਚਲਾਉਣ ਦੀ, ਵੀ ਇਸ ਤਰ੍ਹਾਂ ਮਤਲਬ ਉਹਨੂੰ ਸਮਝਾਵੇ।
ਜੀ। ਜੀ। ਜੀ।
ਅਗਰ ਫਿਰ ਵੀ ਉਲਝਣਾਂ ਪੈਦਾ ਹੁੰਦੀਆਂ ਨੇ ਤਾਂ ਮੈਨੂੰ ਲੱਗਦਾ ਆ ਵੀ ਕਿਤੇ ਨਾ ਕਿਤੇ ਫਿਰ ਕੁਛ ਨਾ ਕੁਛ ਗੜਬੜ ਹੋ ਸਕਦੀ ਹੈ।
ਗੜਬੜ ਹੋ ਸਕਦੀ ਹੈ। ਜੀ ਜੀ, ਨਹੀਂ ਤੁਸੀਂ ਸਹੀ ਕਿਹਾ ਤੇ ਇੱਕ ਦੂਸਰੇ ਨੂੰ ਨੇਚਰ ਤੇ ਬਿਹੇਵੀਅਰ ਆਪਣਾ ਸਮਝ ਲੈਣਾ ਚਾਹੀਦਾ ਏ।
ਬਿਲਕੁਲ ਬਿਲਕੁਲ।
ਤੇ ਮੰਮਾ ਜੀ, ਕਈ ਤਾਂ ਨਾ ਜਦੋਂ ਕੁੜੀਆਂ ਵਿਆਹ ਕੇ ਸਹੁਰੇ ਘਰ ਜਾਂਦੀਆਂ ਨੇ ਤੇ ਉਹ ਨੇਚਰ ਆਪਣੇ ਆਪ ਦੇ ਵਿੱਚ ਸਹੁਰੇ ਪਰਿਵਾਰ ਦਾ ਅਡਾਪਟ ਹੀ ਨਹੀਂ ਕਰ ਸਕਦੀਆਂ, ਕਰ ਵੀ ਨਹੀਂ ਰਹੀਆਂ ਤੇ ਕਰ ਵੀ ਨਹੀਂ ਸਕਦੀਆਂ, ਤੇ
ਹੂੰ ਬਿਲਕੁਲ। ਮੇਨ ਪੁਆਇੰਟ ਇਹ ਆ, ਕਿਉਂਕਿ ਉਹ ਨਾ ਆਪਣੇ ਪੇਕਿਆਂ ਦੇ ਮੁਤਾਬਕ ਹੀ ਚੱਲਣਾ ਚਾਹੁੰਦੀਆਂ, ਪਰ ਇੱਥੇ ਨਹੀਂ, ਇੱਥੇ ਉਹ ਗਲਤ ਹੈ।
ਇਹੀ ਹੈ। ਜੀ। ਜੀ।
ਕਿਉਂਕਿ ਪੇਕਿਆਂ ਦੀ ਗੱਲ ਕੁਛ ਹੋਰ ਹੁੰਦੀ ਆ, ਪੇਕਿਆਂ ਦੀ ਨੇਚਰ ਹੋਰ, ਰਹਿਣ ਦਾ ਤੌਰ ਤਰੀਕੇ ਸਾਰੇ ਅਲੱਗ ਨੇ ਤੇ ਸਹੁਰੇ ਪਰਿਵਾਰ ਦੇ ਅਲੱਗ ਨੇ।
ਜੀ। ਅਲੱਗ ਹੁੰਦੇ ਨੇ। ਜੀ।
ਇੱਕ ਪਤਨੀ ਨੂੰ ਚਾਹੀਦਾ ਹੈ ਕਿ ਉਹ ਪਤੀ ਦੇ ਪਰਿਵਾਰ ਦੀ ਨੇਚਰ ਦੇ ਹਿਸਾਬ ਨਾਲ, ਤੌਰ ਤਰੀਕਿਆਂ ਦੇ ਹਿਸਾਬ ਨਾਲ ਆਪਣੇ ਆਪ ਨੂੰ ਢਾਲ ਲਵੇ।
ਜੀ ਜੀ।
ਕੋਸ਼ਿਸ਼, ਵੱਧ ਤੋਂ ਵੱਧ ਕੋਸ਼ਿਸ਼।
ਢਾਲਣਾ ਵੀ ਜ਼ਰੂਰੀ ਹੈ ਮੇਰੇ ਖਿਆਲ ਦੇ ਵਿੱਚ।
ਜ਼ਰੂਰੀ ਹੈ, ਬਿਲਕੁਲ ਜ਼ਰੂਰੀ ਹੈ।
ਤੇ ਫਿਰ ਇਹ ਜਿਹੜੀਆਂ ਗੱਲਾਂ ਸਾਰੀਆਂ ਸਾਰੀਆਂ Divorce ਤੱਕ ਤੇ ਫਿਰ ਜਾਣਗੀਆਂ ਹੀ ਨਹੀਂ।
ਉਹ ਤਾਂ ਹੀ ਪਹੁੰਚਦੀਆਂ ਨੇ। ਉਹਨੂੰ ਇਹ ਹੁੰਦਾ ਵੀ ਮੈਂ ਜਿੱਦਾਂ ਜਿੱਦਾਂ ਮੈਂ ਆਪਣੇ ਪੇਕੇ ਘਰ ਰਹਿ ਰਹੀ ਸੀ, ਉਹ ਉਸ ਤਰ੍ਹਾਂ ਹੀ ਸਹੁਰੇ ਪਰਿਵਾਰ ਨੂੰ ਚਲਾਉਣਾ ਚਾਹੁੰਦੀ ਆ।
ਜੀ। ਜੀ।
ਪਰ ਨਹੀਂ, ਇੱਕ ਔਰਤ ਨੂੰ ਹੀ ਸਹੁਰੇ ਪਰਿਵਾਰ ਦੀ ਤਰ੍ਹਾਂ ਢਲਣਾ ਪੈਣਾ,
ਢਲਣਾ ਪੈਣਾ, ਤੇ ਤਾਂ ਹੀ ਸਾਰਾ ਸਿਸਟਮ ਇੱਕ ਬੈਲੈਂਸ ਚੱਲਦਾ ਏ ਤਾਂ ਹੀ।
ਸਿਸਟਮ ਸਹੀ ਆ, ਕਿਉਂਕਿ ਉਹ ਇੱਕ ਦੂਜੇ ਥਾਂ ਆ ਗਈ ਆ ਉਸ ਘਰ ਨੂੰ ਛੱਡ ਕੇ। ਇਸ ਲਈ ਸਹੁਰੇ ਘਰ ਪਰਿਵਾਰ ਦੇ ਨਾਲ ਹੀ ਸਾਨੂੰ ਚੱਲ ਕੇ ਫਾਇਦਾ ਆ।
ਬਿਲਕੁਲ।
ਸਾਡਾ ਫਰਜ਼ ਵੀ ਬਣਦਾ ਹੈ ਕਿ ਅਸੀਂ ਉਹਨਾਂ ਦੇ ਮੁਤਾਬਕ ਹੀ ਐਡਜਸਟਮੈਂਟ ਕਰੀਏ, ਆਪਣੀ ਨੇਚਰ ਨੂੰ ਬਦਲੀਏ, ਆਪਣੇ ਆਪ ਨੂੰ ਢਾਲੀਏ।
ਐਡਜਸਟਮੈਂਟ। ਜੀ ਜੀ। ਆਪਣੇ ਆਪ ਨੂੰ ਢਾਲੀਏ। ਸ਼ਾਇਦ ਇਹ ਵੀ ਬਹੁਤ ਵੱਡਾ ਕਾਰਨ ਇੱਕ Divorce ਦਾ ਤੇ ਮੇਨ ਲੀਡ ਦੇ ਵਿੱਚ ਆਉਂਦਾ ਇਹ ਇੱਕ ਕਾਰਨ ਹੈ ਜਿਹੜਾ।
ਬਿਲਕੁਲ ਬਿਲਕੁਲ। ਜੀ।
ਤੇ ਦੂਸਰਾ ਮੰਮਾ ਜੀ ਇਹ ਵੀ ਹੈ ਨਾ, ਕਈ ਵਾਰ ਜਿਹੜੇ ਹੁੰਦੇ ਆ, ਤੁਸੀਂ ਆ ਗੱਲ ਕਰ ਦਿੱਤੀ ਆ ਵੀ ਕੁੜੀ ਨੂੰ ਅਡਾਪਟ ਕਰਨਾ ਚਾਹੀਦਾ ਨੇਚਰ ਤੇ ਬਿਹੇਵੀਅਰ, ਹਨਾ, ਤੇ ਕਿਤੇ ਨਾ ਕਿਤੇ ਸਹੁਰੇ ਪਰਿਵਾਰ ਨੂੰ ਵੀ ਚਾਹੀਦਾ ਕਿ ਕੁੜੀ ਦਾ ਵੀ, ਉਹ ਵੀ ਕੁੜੀ ਨੂੰ ਸਮਝਣ, ਕੁੜੀ ਦਾ ਨੇਚਰ ਉਹ ਵੀ ਅਡਾਪਟ ਕਰਨ।
ਇੱਕ ਹੁੰਦਾ ਹੈ ਨਾ, ਕਈ ਕੁੜੀਆਂ ਹੁੰਦੀਆਂ ਨੇ ਸਮਝਦਾਰ ਹੁੰਦੀਆਂ ਨੇ, ਬੜੀਆਂ ਸਮਝਦਾਰ ਹੁੰਦੀਆਂ ਨੇ, ਕਿਉਂਕਿ ਜਿਹੜੀ ਉਹਨਾਂ ਦੀ ਪੇਰੈਂਟਸ ਦੀ ਗਾਈਡੈਂਸ ਹੁੰਦੀ ਆ ਨਾ, ਉਹ ਬੜੀ ਵਧੀਆ ਹੁੰਦੀ ਆ ਉਹਦੀ ਪੇਕੇ ਪਰਿਵਾਰ ਦੀ।
ਜੀ।
ਤੇ ਉੱਥੇ ਕਈ ਵਾਰੀ ਨਾ ਸਹੁਰਿਆਂ ਦੀ ਇੰਨੀ ਵਧੀਆ ਨਹੀਂ ਹੁੰਦੀ।
ਜੀ।
ਜੇ ਕੁੜੀ ਸਮਝਦਾਰ ਹੋਵੇ, ਜੇ ਉਹ ਆਪਣੇ ਪਰਿਵਾਰ ਨੂੰ, ਸਹੁਰੇ ਪਰਿਵਾਰ ਨੂੰ ਢਾਲਣ ਦੀ ਕੋਸ਼ਿਸ਼ ਵੀ ਕਰੇ ਨਾ ਵੀ ਉਹ ਮੇਰੇ ਮੁਤਾਬਕ ਚੱਲਣ, ਮੈਂ ਕਹਿੰਦੀ ਉਹ ਵੈਰੀ ਗੁੱਡ ਹੈ।
ਜੀ।
ਕਿਉਂਕਿ ਇੱਕ ਅੱਜ ਕੱਲ੍ਹ ਪੜ੍ਹੇ ਲਿਖੇ ਸਾਰੇ ਨੇ, ਜੇ ਇੱਕ ਪੜ੍ਹੀ ਲਿਖੀ ਕੁੜੀ ਤੁਹਾਨੂੰ ਲੱਗਦਾ ਸਮਝਦਾਰ ਆ, ਤੇ ਸਹੁਰੇ ਪਰਿਵਾਰ ਨੂੰ ਵੀ ਉਹਦੇ ਮੁਤਾਬਕ ਥੋੜ੍ਹਾ ਥੋੜ੍ਹਾ ਢਾਲ ਲੈਣਾ ਚਾਹੀਦਾ।
ਬਿਲਕੁਲ। ਜੀ।
ਤਾਂ ਕਿ ਕਿਉਂਕਿ ਕਈ ਪੇਰੈਂਟਸ ਹੁੰਦੇ ਨੇ ਜਿਹਦੇ ਉਹਨਾਂ ਨੂੰ ਨਾ ਸਿਰਫ ਹੈ ਹੋਰ ਇੱਧਰ ਉੱਧਰ ਦੀਆਂ ਗੱਲਾਂ ਦਾ ਹੀ ਹੁੰਦਾ, ਜਾਂ ਕੰਮ ਨੂੰ ਲੈ ਕੇ ਕਹਿ ਲਓ ਜਾਂ ਹੋਰ, ਪਰ ਬਹੁਤ ਬਰੀਕ ਗੱਲਾਂ ਦਾ ਜਾਂ ਚੀਜ਼ਾਂ ਦਾ, ਤੌਰ ਤਰੀਕਿਆਂ ਦਾ ਉਹਨਾਂ ਨੂੰ, ਉਮਰ ਤਾਂ ਉਹਨਾਂ ਦੀ ਹੋ ਜਾਂਦੀ ਆ, ਪਰ ਬਹੁਤਾ ਪਤਾ ਨਹੀਂ ਹੁੰਦਾ।
ਜੀ।
ਕਈ ਘਰਾਂ ਦੇ ਕੁੜੀਆਂ ਸਿਆਣੀਆਂ ਆ ਜਾਂਦੀਆਂ, ਪਰ ਮੈਨੂੰ ਵੀ ਇਹ ਸੱਚ ਆ ਕਿ ਉਹਨਾਂ ਨੂੰ ਢਲਣਾ ਚਾਹੀਦਾ ਵੀ ਯਾਰ ਸਾਡੀ ਨੂੰਹ ਸਮਝਦਾਰ ਹੈ, ਹੈ ਨਾ, ਵੀ ਅਸੀਂ ਉਹਦੇ ਮੁਤਾਬਕ ਢਲੀਏ, ਉਹਦੀਆਂ ਗੱਲਾਂ ਨੂੰ ਐਕਸੈਪਟ ਕਰੀਏ, ਉਹ ਸੋਹਣੀਆਂ ਗੱਲਾਂ ਨੇ, ਉਹਦੇ ਕੰਮਕਾਰ ਸੋਹਣੇ ਨੇ, ਉਹਦਾ ਰਹਿਣ ਸਹਿਣ ਵਧੀਆ ਆ, ਅਸੀਂ ਆਪਣੇ ਆਪ ਨੂੰ ਕੁਛ ਚੇਂਜ ਕਰੀਏ।
ਜੀ ਜੀ। ਜੀ। ਜੀ ਜੀ। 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 ਜੀ।
ਕੱਲਾ ਕੁੜੀ ਨੂੰ ਢਾਲਣ ਤੇ ਨਾ ਨਾ ਲੱਗੋ, ਕੁੜੀ ਸਮਝਦਾਰ ਹੋਵੇ ਤੇ ਤੁਹਾਨੂੰ ਬਸ ਸਿਰਫ ਨੂੰਹ ਦੇ ਤਰੀਕੇ ਨਾਲ ਤੁਸੀਂ ਉਹਨੂੰ ਵੇਖੋ ਵੀ ਇਹ ਤਾਂ ਨੂੰਹ ਹੀ ਆ ਬਸ।
ਹੂੰ। ਜੀ ਜੀ। ਤੇ ਉਹੀ ਹੈ ਨਾ, ਜਿਸ ਤਰ੍ਹਾਂ ਮੰਮਾ ਨੇ ਸਹੀ ਕਿਹਾ ਕਿ ਦੋਹੇ ਪਰਿਵਾਰਾਂ ਨੂੰ ਇੱਕ ਦੂਸਰੇ ਨੂੰ ਸਮਝਣਾ ਚਾਹੀਦਾ ਹੈ, ਨੇਚਰ ਜਿਹੜਾ ਅਡਾਪਟ ਕਰਨਾ ਚਾਹੀਦਾ ਹੈ। ਕੁੜੀ ਵੀ ਸਹੁਰੇ ਪਰਿਵਾਰ ਦੇ ਨਾਲ ਉਹਦੇ ਨੇਚਰ ਨੂੰ ਐਡਜਸਟ ਕਰੇ ਆਪਣੇ ਆਪ ਨੂੰ ਵੀ, ਤੇ ਸਹੁਰੇ ਪਰਿਵਾਰ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੀ ਨੂੰਹ ਦਾ ਬਿਹੇਵੀਅਰ, ਉਹਦਾ ਨੇਚਰ ਐਡਜਸਟ ਕਰਨ ਤੇ ਆਪਣੇ ਆਪ ਦੇ ਨਾਲ ਵੀ ਐਡਜਸਟਮੈਂਟ ਪਰਿਵਾਰ ਨੂੰ ਕਰਨੀ ਚਾਹੀਦੀ ਹੈ।
ਅਸੀਂ ਸਾਨੂੰ ਤੇ ਮੰਮਾ ਜੀ, ਇੱਕ ਗੱਲ ਹੋਰ ਹੈ ਕਿ ਕੁੜੀਆਂ ਜਿਹੜੀਆਂ ਹੁੰਦੀਆਂ ਨੇ, ਅਗਰ ਉਹ ਕੁਝ ਵੀ, ਅੱਜ ਕੱਲ੍ਹ ਸਹਿਣਸ਼ੀਲਤਾ ਘਟ ਗਈ ਹੈ ਕੁੜੀਆਂ 'ਚ, ਪੇਸ਼ੈਂਸ ਹੈ ਨਹੀਂ, ਬਿਲਕੁਲ ਵੀ ਨਹੀਂ ਹੈ।
ਪੇਸ਼ੈਂਸ ਬਿਲਕੁਲ ਨਹੀਂ ਕੁੜੀਆਂ 'ਚ ਅੱਜ ਕੱਲ੍ਹ ਹੈਗੀ ਨਹੀਂ, ਪਰ ਇੱਥੇ ਵੀ ਕੁੜੀਆਂ ਕਮਜ਼ੋਰ ਬਣ ਜਾਂਦੀਆਂ।
ਜੀ
ਉਹਨਾਂ ਨੂੰ ਵੀ ਥੋੜ੍ਹਾ ਜਿਹਾ ਚਾਹੀਦਾ ਆ ਕਿ ਅਸੀਂ ਥੋੜ੍ਹਾ ਜਿਹਾ, ਜੇ ਸਾਨੂੰ ਕੋਈ ਗੱਲ ਲੱਗਦੀ ਆ ਜਾਂ ਕਿਸੇ ਨੇ ਕੁਛ ਕਿਹਾ, ਥੋੜ੍ਹਾ ਜਿਹਾ ਉਹਦੇ ਵਿੱਚ ਨਾ ਪੇਸ਼ੈਂਸ ਰੱਖਣ ਵੀ ਹੋ ਸਕਦਾ ਕੁਛ ਸਹੀ ਹੋ ਜਾਵੇ, ਹੈ ਨਾ।
ਜੀ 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 ਜੀ। ਜਿਹੜੀ ਪੇਸ਼ੈਂਸ ਹੁੰਦੀ ਹੈ, ਇਹ ਵੀ ਸਭ ਤੋਂ ਵੱਡਾ ਕਾਰਨ ਬਣਦੀ ਜਾ ਰਹੀ ਹੈ, ਕਿਉਂਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨੇ ਉਹ ਛੋਟੀ ਜਿਹੀ ਗੱਲ ਵੀ ਨਹੀਂ ਕੁਹਾਂਦੀਆਂ ਤੇ ਨਿੱਕੀ ਨਿੱਕੀ ਗੱਲ ਵੀ ਨਹੀਂ ਕੁਹਾਂਦੀਆਂ।
ਬਿਲਕੁਲ। ਨਿੱਕੀ ਨਿੱਕੀ ਗੱਲ ਤੇ, ਹਾਂ।
ਜਿਹੜਾ ਕਿ ਛੋਟੀ ਜਿਹੀ ਗੱਲ ਹੁੰਦੀ ਹੈ ਤੇ ਉਹਦਾ ਵੱਡਾ ਇਸ਼ੂ ਬਣ ਕੇ ਉਹ Divorce ਦਾ ਕਾਰਨ ਲੈ ਲੈਂਦੀ ਹੈ।
ਕਈ ਥਾਵਾਂ ਤੇ ਇੰਨਾ ਐ ਹੁੰਦਾ ਨਾ ਬੰਦਾ, ਇਹ ਜਿਹੜੇ ਪਰਿਵਾਰ ਦੇ ਕਈ ਸਹੁਰੇ ਪਰਿਵਾਰ ਬੜੇ ਸਮਝਦਾਰ ਹੁੰਦੇ ਨੇ,
ਜੀ
ਵੀ ਨੂੰਹਾਂ ਨੂੰ ਨੂੰਹਾਂ ਵਾਂਗ ਨਹੀਂ ਤੱਕਦੇ ਹੈਗੇ।
ਜੀ
ਉੱਥੇ ਕੁੜੀਆਂ ਦੀ ਇਹੀ ਕਮਜ਼ੋਰੀ ਹੁੰਦੀ ਆ ਸਭ ਤੋਂ ਵੱਡੀ ਕਿ ਪੇਸ਼ੈਂਸ ਨਹੀਂ ਹੈ।
ਜੀ
ਉਹਨਾਂ ਨੇ ਨਾ ਫਟਾਫਟ ਮਤਲਬ ਬੋਲ ਪੈਣਾ ਜਾਂ ਜਵਾਬ ਦੇ ਦੇਣਾ, ਉਹਨਾਂ ਦੀ ਗੱਲ ਨੂੰ ਸਮਝਣਾ ਨਹੀਂ ਹੈਗਾ, ਇਸ ਬਿਲਕੁਲ ਨਹੀਂ ਸੋਚਣਾ ਹੈ ਵੀ ਸਾਨੂੰ ਸਹੀ ਕਿਹਾ, ਹੈ ਨਾ।
ਜੀ, ਬਿਲਕੁਲ।
ਤੇ ਉੱਥੇ ਕੁੜੀਆਂ ਨੂੰ ਚਾਹੀਦਾ ਕਿ ਅਗਰ ਪਰਿਵਾਰ ਸਮਝਦਾਰ ਆ ਨਾ, ਤਾਂ ਉਹ ਉਹਦਾ, ਮੈਂ ਕਹਿੰਦੀ ਉਹਦਾ ਫਰਜ਼ ਆ ਉਹ ਉਸ ਮੁਤਾਬਕ ਢਲੇ, ਪੇਸ਼ੈਂਸ ਰੱਖ ਕੇ ਥੋੜ੍ਹਾ ਸੋਚੇ, ਹਨਾ।
ਜੀ ਜੀ। ਫਰਜ਼ ਹੈ, ਟਲੀ, ਸੋਚੇ। ਤੇ ਉਹੀ ਹੈ ਨਾ ਵੀ ਇਹ ਸਭ ਤੋਂ ਵੱਡਾ ਕਾਰਨ ਬਣਦਾ ਜਾ ਰਿਹਾ ਹੈ ਅੱਜ ਦੇ ਟਾਈਮ ਦੇ ਵਿੱਚ।
ਬਿਲਕੁਲ ਬਿਲਕੁਲ।
ਤੇ ਦੂਸਰਾ ਮੰਮਾ ਜੀ ਇਹ ਵੀ ਹੈ ਨਾ ਕਿ ਜਿਹੜੀਆਂ ਮਤਲਬ ਕਿ ਪਹਿਲਾਂ ਤਾਂ ਪਤਨੀ ਪਤੀ ਦੀ ਹੁੰਦੀ ਆ, ਹਸਬੈਂਡ ਵਾਈਫ ਦੀ ਹੋ ਗਈ, ਅਗਰ ਉਹਨਾਂ ਦੇ ਵਿੱਚ ਛੋਟੀ ਜਿਹੀ ਗੱਲ ਹੁੰਦੀ ਹੈ ਤਾਂ Divorce ਦਾ ਕਾਰਨ ਪਹੁੰਚ ਜਾਂਦਾ ਹੈ।
ਹੂੰ
ਸੈਕਿੰਡ ਥਿੰਗ ਆ ਜਾਂਦੀ ਹੈ ਕਿ ਸੱਸ ਦੇ ਨਾਲ, ਸੱਸ ਸਹੁਰੇ ਦੇ ਨਾਲ, ਕਿ ਸੱਸ ਸਹੁਰਾ ਇੱਕ ਨੂੰਹ ਨੂੰ ਕਿਸ ਤਰ੍ਹਾਂ ਟਰੀਟ ਕਰਦੇ ਨੇ ਜਾਂ ਨੂੰਹ ਉਹਨਾਂ ਨੂੰ ਕਿਸ ਤਰ੍ਹਾਂ ਟਰੀਟ ਕਰਦੀ ਹੈ।
ਹੂੰ। ਦੇਖੋ, ਇੱਥੇ ਜੇ ਤਾਂ ਸੱਸ ਸਹੁਰੇ ਗਲਤ ਕਰ ਰਹੇ ਨੇ ਤਾਂ ਗਲਤ ਹੀ ਆ, ਹਨਾ।
ਜੀ
ਜੇ ਨੂੰਹ ਹੀ ਸੱਸ ਸਹੁਰਿਆਂ ਨੂੰ ਸੱਸ ਸਹੁਰਾ ਸਮਝਦੇ ਆ, ਉੱਥੇ ਨੂੰਹ ਵੀ ਗਲਤ ਹੈ ਨਾ।
ਜੀ
ਕਾਰਨ ਦੋਨੇ ਪਾਸੇ ਹੀ ਨੇ ਤੇ ਸਮਝਣਾ ਦੋਨਾਂ ਨੂੰ ਹੀ ਪਊਗਾ।
ਜੀ ਜੀ
ਜੇ ਸੱਸ ਸਹੁਰੇ ਵਧੀਆ ਨੇ ਤਾਂ ਨੂੰਹ ਨੂੰ ਇੱਜ਼ਤ ਕਰਨੀ ਚਾਹੀਦੀ ਹੈ, ਸਮਝਣਾ ਚਾਹੀਦਾ ਵੀ ਯਾਰ ਵਧੀਆ ਨੇ, ਹੈਨਾ।
ਜੀ, ਬਿਲਕੁਲ। ਹੂੰ
ਤੇ ਜੇ ਸੱਸ ਸਹੁਰੇ ਨਹੀਂ ਵਧੀਆ ਹੈਗੇ, ਤਾਂ ਜੇ ਨੂੰਹ ਵਧੀਆ ਨਹੀਂ ਹੈਗੀ, ਜੇ ਨੂੰਹ ਵਧੀਆ ਆ ਤਾਂ ਸੱਸ ਸਹੁਰੇ ਨੂੰ ਚਾਹੀਦਾ ਵੀ ਯਾਰ ਨੂੰਹ ਠੀਕ ਹੈ, ਹਰ ਪੱਖੋਂ ਵਧੀਆ ਏ, ਪੜ੍ਹੀ ਲਿਖੀ ਹੈ, ਕੰਮ ਕਰਨ ਦਾ ਵੀ ਸਲੀਕਾ ਹੈਗਾ ਆ, ਕੁਛ ਨਾ ਕੁਛ ਟਾਈਮ ਨਾਲ ਉਹ ਹੋਰ ਵਧੀਆ ਹੋ ਜੂ।
ਜੀ ਜੀ ਜੀ, ਹੂੰ, ਹੋਰ ਵਧੀਆ ਹੁੰਦਾ ਕਿਉਂਕਿ ਦੇਖੋ
ਤੁਸੀਂ ਉਹਨੂੰ ਕੋਸ਼ਿਸ਼ ਕਰੋ, ਉਹਨੂੰ ਸਮਝਾਓ।
ਜੀ ਜੀ, ਸਟਾਰਟਿੰਗ ਦੇ ਵਿੱਚ ਦੇਖੋ ਇੱਕ ਕੁੜੀ ਨੂੰ ਵੀ ਇੰਨਾ ਕੁਝ ਨਹੀਂ ਪਤਾ ਹੁੰਦਾ ਹਨਾ, ਸਾਰਾ ਕੁਝ ਆ ਕੇ ਸਹੁਰੇ ਪਰਿਵਾਰ ਦੇ ਵਿੱਚ ਸਿੱਖਦੀ ਹੈ।
ਨਹੀਂ ਪਤਾ ਹੁੰਦਾ ਉਹ, ਹਾਂ, ਇੱਕਦਮ ਨਾ ਉਹ ਪੇਕੇ ਘਰ ਦੇ ਤੌਰ ਤਰੀਕੇ ਛੱਡ ਕੇ ਇੱਕਦਮ ਉਹ ਬਦਲ ਨਹੀਂ ਸਕਦੀ ਆਪਣੇ ਆਪ ਨੂੰ, ਥੋੜ੍ਹਾ ਥੋੜ੍ਹਾ ਜਿਹਾ ਵਕਤ ਲੱਗਦਾ, ਟਾਈਮ ਲੱਗਦਾ ਥੋੜ੍ਹਾ ਜਿਹਾ ਚੇਂਜ ਕਰਨ ਨੂੰ।
ਬਿਲਕੁਲ। ਹੂੰ ਜੀ ਜੀ ਜੀ। ਤੇ ਉਹੀ ਹੈ ਨਾ ਵੀ ਇੱਕ ਕੁੜੀ ਆਪਣਾ ਤੁਹਾਡਾ ਜਦ ਸਾਰਾ ਪਰਿਵਾਰ ਦਾ ਸਾਰਾ ਕੁਝ ਸਿੱਖਦੀ ਹੈ ਤਾਂ ਉਹਨੂੰ ਟਾਈਮ ਲੱਗਦਾ, ਉਹਨੂੰ ਕੁਝ ਨਹੀਂ ਪਤਾ ਹੁੰਦਾ ਇੰਨਾ।
ਪਰ ਤੁਸੀਂ ਸਹੁਰਾ ਪਰਿਵਾਰ ਇਹ ਸੋਚਦਾ ਹੁੰਦਾ ਹੈ ਕਿ ਵੀ ਉਹ ਵੀ ਜਿਵੇਂ ਸਭ ਕੁਝ ਸਿੱਖ ਕੇ ਆਈ ਹੁੰਦੀ ਹੈ, ਉਹਨੂੰ ਸਾਰਾ ਕੁਝ ਪਤਾ ਹੁੰਦਾ।
ਨਹੀਂ ਨਹੀਂ, ਉਹਦੀਆਂ ਜ਼ਿੰਮੇਵਾਰੀਆਂ ਨਹੀਂ ਨਾ ਹੁੰਦੀਆਂ ਪੇਕੇ ਘਰ 'ਚ, ਇਸ ਕਰਕੇ।
ਇਹ ਵੀ ਇੱਕ ਵੱਡਾ, ਹਾਂ ਬਿਲਕੁਲ, ਇਹ ਵੱਡਾ ਕਾਰਨ ਬਣ ਜਾਂਦਾ ਹੈ। ਸੋ ਤੁਸੀਂ ਉਹਨਾਂ ਮਾਵਾਂ ਨੂੰ ਵੀ ਕੁਝ ਕਹੋ।
ਕਈ ਕੁੜੀਆਂ ਸਮਝਦਾਰ ਹੁੰਦੀਆਂ ਨੇ ਜਿਹਨੇ ਪੇਕੇ ਘਰ ਜ਼ਿੰਮੇਵਾਰੀ ਨਿਭਾਈ ਹੁੰਦੀ ਆ, ਉਹ ਕੁੜੀਆਂ ਬਹੁਤ ਸਿਆਣੀਆਂ ਹੁੰਦੀਆਂ ਨੇ, ਸੁਚੱਜੀਆਂ ਹੁੰਦੀਆਂ ਨੇ, ਉਹਨਾਂ ਨੂੰ ਹਰ ਕੰਮ ਦੇ ਤੌਰ ਤਰੀਕੇ, ਰੱਖ ਚੱਕ, ਸਾਂਭ ਸੰਭਾਲ ਦੀ ਉਹਨਾਂ ਨੂੰ ਬੜੀ ਸਮਝ ਹੁੰਦੀ ਆ।
ਬਿਲਕੁਲ ਬਿਲਕੁਲ। ਜੀ।
ਜਿਨ੍ਹਾਂ ਨੇ ਜ਼ਿੰਮੇਵਾਰੀ ਵੇਖੀ ਨਹੀਂ, ਉਹਨਾਂ ਨੂੰ ਕਿੱਥੇ ਪਤਾ ਲੱਗਣਾ?
ਜੀ। ਬਿਲਕੁਲ।
ਉਹਨਾਂ ਨੂੰ ਤੁਹਾਡੀ ਸਹੁਰੇ ਘਰ ਦੇ ਪਰਿਵਾਰ ਨੂੰ ਹੀ ਉਹਨੂੰ ਸਾਰਾ ਕੁਝ ਸਿਖਾਉਣਾ ਪੈਣਾ।
ਜੀ।
ਅਗਰ ਨਹੀਂ, ਉਹ ਫਿਰ ਵੀ ਢੀਠ ਹੈ, ਫਿਰ ਇੱਥੇ ਵੀ ਗੱਲ ਵਿਗੜ ਜਾਂਦੀ ਹੈ, ਹਨਾ?
ਜੀ। ਬਿਲਕੁਲ।
ਵੀ ਮੰਨ ਲਓ ਸੱਸ ਸਹੁਰੇ ਤਾਂ ਵਧੀਆ ਢੰਗ ਨਾਲ ਉਹਨੂੰ ਸਮਝਾ ਰਹੇ ਨੇ, ਕਰ ਰਹੇ ਨੇ, ਪਰ ਉਹ ਹੀ ਨਹੀਂ ਮੰਨਦੀ, ਉਹ ਢੀਠ ਹੈ।
ਉਹ ਮੰਨਦੀ ਨਹੀਂ।
ਇਹ ਵੀ ਤਲਾਕ ਦਾ ਕਾਰਨ ਹੈ, ਹਨਾ?
ਇਹ ਵੀ ਤਲਾਕ ਦਾ ਕਾਰਨ ਹੈ।
ਤੇ ਹਾਂ, ਜੇ ਨੂੰਹ ਵਧੀਆ ਆ, ਸੱਸ ਸਹੁਰੇ ਐਵੇਂ ਬਿਨਾਂ ਵਜ੍ਹਾ ਉਹਨੂੰ ਤੰਗ ਕਰ ਰਹੇ ਨੇ, ਉਹਨੂੰ ਹਰ ਸਲੀਕਾ ਕੰਮ ਕਰਨ ਦਾ, ਘਰ ਸੰਭਾਲਣ ਦਾ ਸਲੀਕਾ ਏ, ਸੱਸ ਸਹੁਰੇ ਫਿਰ ਵੀ ਉਹਨੂੰ ਮਤਲਬ ਤੰਗ ਪਰੇਸ਼ਾਨ ਕਰੀ ਜਾਂਦੇ, ਇਹ ਵੀ ਇੱਕ ਤਲਾਕ ਦਾ ਕਾਰਨ ਹੈ।
ਜੀ ਜੀ। ਇਹ ਵੀ ਤਲਾਕ ਦਾ ਕਾਰਨ ਹੈ।
ਕਿਉਂਕਿ ਉਹਨਾਂ ਦੇ ਦਿਮਾਗ 'ਚ ਇੱਕੋ ਗੱਲ ਫਿੱਟ ਹੁੰਦੀ ਹੈ ਕਿ ਇਹ ਨੂੰਹ ਹੈ, ਬਸ।
ਇਹ ਨੂੰਹ ਹੈ। ਜੀ ਜੀ। ਦੇਖੋ, ਇਹ ਤਾਂ ਚਲੋ ਆਪਾਂ ਨੇ ਗੱਲ ਕੀਤੀ ਹੈ ਕਿ ਇੱਕ ਸੱਸ ਸਹੁਰੇ ਦਾ ਨੂੰਹ ਨੂੰ ਲੈ ਕੇ ਬਿਹੇਵੀਅਰ ਕਿਸ ਤਰ੍ਹਾਂ ਦਾ ਹੁੰਦਾ ਹੈ, ਨੂੰਹ ਨੂੰ ਵੀ ਲੈ ਕੇ ਆਪਾਂ ਨੇ ਗੱਲ ਕੀਤੀ ਹੈ। ਪਰ ਕਈ ਕੁੜੀਆਂ ਨੂੰ, ਮੰਮਾ ਜੀ, ਆਪਾਂ ਕੁੜੀਆਂ ਦੀ ਵੀ ਗੱਲ ਕਰ ਲਈਏ ਤੇ ਕੁੜੀਆਂ ਨੂੰ ਵੀ ਮੇਰੇ ਖਿਆਲ ਦੇ ਵਿੱਚ ਇਹਨਾਂ ਕਾਰਨਾਂ, ਕੁੜੀਆਂ ਤਾਂ ਸਾਰੀਆਂ ਪੜ੍ਹੀਆਂ ਲਿਖੀਆਂ, ਚਲੋ ਸੱਸ ਸਹੁਰੇ ਚਲੋ ਸਾਡੀ ਕੋਈ ਹਨਾ ਬਜ਼ੁਰਗ ਹੁੰਦੇ ਆ, ਕਿਸੇ ਦੇ ਬਜ਼ੁਰਗ ਹੁੰਦੇ ਆ, ਕਿਸੇ ਦੇ ਚਲੋ ਮੀਡੀਅਮ ਏਜ ਦੇ ਹੁੰਦੇ ਆ, ਹਨਾ।
ਪੜ੍ਹੀਆਂ ਲਿਖੀਆਂ ਹੁੰਦੀਆਂ ਹਾਂ।
ਇਹ ਗੱਲ ਕੁੜੀਆਂ ਨੂੰ ਵੀ ਜ਼ਰੂਰ ਸਮਝ ਲੈਣੀ ਚਾਹੀਦੀ ਹੈ ਕਿ ਸਾਨੂੰ ਪੇਸ਼ੈਂਸ ਰੱਖਣੀ ਚਾਹੀਦੀ ਹੈ। ਪੇਸ਼ੈਂਸ ਬਹੁਤ ਵੱਡਾ ਕਾਰਨ ਹੈ।
ਪਤਾ ਅੱਜ ਕੱਲ੍ਹ ਨਾ ਕੁੜੀਆਂ ਪੜ੍ਹੀਆਂ ਲਿਖੀਆਂ ਹੈਗੀਆਂ ਨੇ, ਪਰ ਉਹਨਾਂ ਨੇ ਕੰਮ ਵੀ ਘੱਟ ਕੀਤੇ ਹੁੰਦੇ ਨੇ।
ਬਿਲਕੁਲ। ਜੀ।
ਕਈ ਕਾਰਨ ਨੇ, ਉਹ ਇੰਨਾ ਕਈ ਸੋ ਪਰਿਵਾਰਾਂ ਦੇ ਵਿੱਚ ਕੰਮਕਾਰ ਜ਼ਿਆਦਾ ਹੁੰਦਾ, ਉਹ ਝੱਲ ਨਹੀਂ ਸਕਦੀਆਂ, ਫਿਰ ਇੱਥੇ ਵੀ ਤਲਾਕ ਦਾ ਕਾਰਨ ਬਣਦਾ।
ਜੀ ਜੀ। ਜੀ ਜੀ ਜੀ। ਮੇਰੇ ਖਿਆਲ 'ਚ ਕੁੜੀਆਂ ਨੂੰ ਇਹ ਸੋਚ ਲੈਣਾ ਚਾਹੀਦਾ ਹੈ ਕਿ ਜੇ ਸਾਨੂੰ ਸਾਡੀ ਮਾਂ ਨੇ ਜਨਮ ਦਿੱਤਾ ਹੈ ਤਾਂ ਸੱਸ ਨੇ ਵੀ ਸਾਨੂੰ ਆਪਣਾ ਮੁੰਡਾ ਦਿੱਤਾ ਹੈ।
ਬਿਲਕੁਲ ਬਿਲਕੁਲ, ਹਾਂ ਬਿਲਕੁਲ, ਹਾਂ।
ਸੱਸ ਨੇ ਵੀ ਮੁੰਡਾ ਦਿੱਤਾ ਹੈ। ਜੇ ਇਹ ਕੁੜੀ ਤੁਹਾਨੂੰ ਮਤਲਬ ਕਿ ਵਿਆਹ ਕੇ ਦੂਸਰੇ ਘਰ ਜਾਂਦੀ ਹੈ ਤਾਂ ਉਸੇ ਸੱਸ ਦਾ ਵੀ ਦਿਲ ਦੇਖੋ, ਉਹਨੇ ਵੀ ਤਾਂ ਆਪਣਾ ਮੁੰਡਾ ਸਾਨੂੰ ਦਿੱਤਾ ਹੁੰਦਾ ਹੈ। ਕੁੜੀਆਂ ਕੱਲੀਆਂ ਇਹ ਚੀਜ਼ ਸੋਚਦੀਆਂ ਨੇ ਕਿ ਬਿਲਕੁਲ ਮੁੰਡਾ ਦੇਤਾ, ਕਿਉਂਕਿ ਜੀ ਬਿਲਕੁਲ, ਕਿਉਂਕਿ ਮੁੰਡੇ ਦਾ ਪਰਿਵਾਰ ਵੀ ਅੱਗੇ ਆਪਣਾ ਵਧਣਾ ਹੈ, ਬੱਚੇ ਹੋਣੇ ਆ, ਉਹਨੇ ਆਪਣਾ ਪਰਿਵਾਰ ਵੱਧਦਾ ਹੈ।
ਗੱਲ ਤਾਂ ਬਰਾਬਰ ਆ, ਉਹਨਾਂ ਨੇ ਕੁੜੀ ਦੇਤੀ, ਉਹਨੇ ਮੁੰਡਾ ਦੇ ਦਿੱਤਾ, ਹੈਨਾ? ਹੂੰ, ਬਿਲਕੁਲ ਬਿਲਕੁਲ।
ਅਕਸਰ ਨੂੰ ਉਹ ਸੱਸ ਦਾ ਵੀ ਦਿਲ ਹੈ ਜਿਨ੍ਹਾਂ ਨੇ ਜੰਮਿਆ ਪਾਲਿਆ, ਏਡਾ ਵੱਡਾ ਕੀਤਾ।
ਜੇ ਸਹੁਰੇ ਜਵਾਈ ਦੀ ਇੱਜ਼ਤ ਕਰ ਰਹੇ ਨੇ ਤਾਂ ਫਿਰ ਸਹੁਰਿਆਂ ਨੂੰ ਵੀ ਨੂੰਹ ਦੀ ਇੱਜ਼ਤ ਕਰਨੀ ਚਾਹੀਦੀ ਆ, ਹਨਾ?
ਬਿਲਕੁਲ। ਨੂੰਹ ਦੀ ਇੱਜ਼ਤ ਕਰਨੀ ਚਾਹੀਦੀ ਹੈ।
ਤੇ ਫਿਰ ਮੈਨੂੰ ਲੱਗਦਾ ਵੀ ਇਹ ਵਧੀਆ ਪਿਆਰ ਬਣਿਆ ਰਹਿੰਦਾ ਆ, ਹਨਾ?
ਬਿਲਕੁਲ। ਉਹੀ ਮੈਂ ਸਾਰਿਆਂ ਨੂੰ ਕਹਿਣਾ ਚਾਹੂੰਗੀ ਵੀ ਕੁੜੀਆਂ ਵੀ ਇਹ ਵੀ ਨਾ ਸੋਚਿਆ ਕਰੋ ਕਿ ਇਹ ਮੇਰਾ ਘਰ ਵਾਲਾ ਏ ਜਾਂ ਐਦਾਂ ਉਦਾਂ, ਕਿਉਂਕਿ ਇੱਕ ਸੱਸ ਨੇ ਵੀ ਤੁਹਾਨੂੰ ਐਡਾ ਵੱਡਾ ਦਿੱਤਾ ਏ ਆਪਣਾ ਮੁੰਡਾ, ਉਸਦਾ ਵੀ ਦਿਲ ਆ, ਉਹ ਵੀ ਇੱਕ ਉਹਨਾਂ ਨੂੰ ਵੀ ਆਦਤ ਸੀਗੀ ਕਿ ਸਾਡਾ ਮੁੰਡਾ ਇੰਨਾ ਵੱਡਾ ਹੈ, ਸਾਡੇ ਦੇ ਨਾਲ ਰਹੇ, ਨਾਲ ਰਹੇ, ਪਰ ਫਿਰ ਵੀ ਉਹ ਇੱਕ ਨੂੰਹ ਨੂੰ ਦੇ ਦਿੰਦੇ ਨੇ। ਸੋ ਇਸੇ ਤਰ੍ਹਾਂ ਹੀ ਸੱਸਾਂ ਨੂੰ ਚਾਹੀਦਾ ਦਿੰਦੇ ਨੇ।
ਪੁੱਤ ਕਿਆ ਸਭ ਕੁਛ ਹੀ ਦਿੰਦੇ ਨੇ ਕਈ ਪਰਿਵਾਰਾਂ ਦੇ ਵਿੱਚ। ਮਤਲਬ ਕਈ ਬਹੁਤ ਪਰਿਵਾਰ, ਸਿਮਰਨ, ਇਹ ਵੀ ਹੈਗਾ ਆ ਕਿ ਬੱਚਿਆਂ ਨੂੰ ਵਿਆਹ ਤੋਂ ਬਾਅਦ ਉਹਨਾਂ ਨੂੰ ਨਾ ਮਤਲਬ ਤੰਗੀ ਆਉਂਦੀ ਆ ਸਹੁਰੇ ਪਰਿਵਾਰ 'ਚ, ਮੁੰਡੇ ਨੂੰ ਵੀ, ਕੁੜੀ ਨੂੰ ਵੀ, ਕਿਉਂਕਿ ਆਪਣੇ ਪੈਰਾਂ ਸਿਰ ਤੇ ਹੀ ਖੜੇ ਹੁੰਦੇ ਨੇ।
ਜੀ ਜੀ ਖੜੇ ਹੁੰਦੇ ਨੇ, ਕਿਉਂਕਿ ਉਹ ਸਾਡੇ ਸਟਾਰਟਿੰਗ ਨਾ ਪੁਆਇੰਟ ਸ਼ੁਰੂ ਹੁੰਦਾ ਲਾਈਫ ਦਾ।
ਤੇ ਕਈ ਸ਼ੁਰੂ ਹੁੰਦਾ ਕਈਆਂ ਦਾ। ਕਈਆਂ ਦੇ ਸਹੁਰੇ ਪਰਿਵਾਰ ਇਹੋ ਜਿਹੇ ਹੁੰਦੇ ਨੇ ਕਿ ਉਹਨਾਂ ਦੇ ਪਰਿਵਾਰ 'ਚ ਸਭ ਕੁਝ ਬਣਿਆ ਹੁੰਦਾ ਹੈ ਤੇ ਨੂੰਹ ਨੂੰ ਤੇ ਪੁੱਤ ਨੂੰ ਕੋਈ ਫਿਕਰ ਹੀ ਨਹੀਂ ਹੁੰਦਾ।
ਜੀ ਜੀ ਫਿਕਰ ਹੀ ਨਹੀਂ ਹੁੰਦਾ,
ਮੈਂ ਕਹਿੰਦੀ ਵੀ ਉਹਨਾਂ ਨੂੰ ਆਪਣੇ ਆਪ ਨੂੰ ਭਾਗਾਂ ਵਾਲੀਆਂ ਸਮਝਣਾ ਚਾਹੀਦਾ ਹੈ ਕਿ ਮੈਨੂੰ ਕਿਸੇ ਚੀਜ਼ ਦੀ, ਕਿਸੇ ਕਿਸੇ ਕੰਮ ਦਾ ਫਿਕਰ ਨਹੀਂ, ਕੁਝ ਬਣਾਉਣ ਦਾ ਫਿਕਰ ਨਹੀਂ, ਕੁਝ ਲਿਆਉਣ ਦਾ ਫਿਕਰ ਨਹੀਂ।
ਨਹੀਂ ਫਿਕਰ ਨਹੀਂ।
ਤੇ ਤੁਸੀਂ ਪਰਿਵਾਰ ਨਾਲ ਵੀ ਵਧੀਆ ਰਹੋ ਤੇ ਹਸਬੈਂਡ ਵਾਈਫ ਆਪਣੇ ਆਪਸ ਵਿੱਚ ਵੀ ਵਧੀਆ ਰਹੋ ਤੇ ਇੱਥੇ ਵੀ ਪਿਆਰ ਬਹੁਤ ਵਧੀਆ ਬਣਿਆ ਰਹੂਗਾ।
ਜੀ। ਤੁਸੀਂ ਸਹੀ ਗੱਲ ਕਹੀ ਹੈ, ਵੈਸੇ ਪੁਆਇੰਟ ਹੈ ਇਹ ਗੱਲ ਦਾ।
ਹਾਂ
ਕੁੜੀਆਂ ਨੂੰ ਇਹ ਚੀਜ਼ ਸੋਚ ਵੀ, ਇਹ ਵੀ ਚੀਜ਼ ਜਿਹੜੀ ਕੁੜੀਆਂ ਮਤਲਬ ਕਿ ਵਿਆਹ ਕੇ ਆਉਂਦੀਆਂ ਨੇ ਤੇ ਪਹਿਲਾਂ ਹੀ ਤੂੰ ਤੂੰ ਮੈਂ ਮੈਂ ਹੋਣ ਲੱਗ ਜਾਂਦੀ, ਉਹਨਾਂ ਨੂੰ ਇਹ ਚੀਜ਼ ਵੀ ਸੋਚ ਲੈਣੀ ਚਾਹੀਦੀ ਹੈ ਕਿ ਵੀ ਮੇਰੇ ਤੇ ਮੇਰੇ ਹਸਬੈਂਡ ਦੀ ਲਾਈਫ ਤਾਂ ਸਟਾਰਟ ਹੋਈ ਆ ਤੇ ਮੇਰੇ ਜਿਹੜੇ ਸੱਸ ਸਹੁਰੇ ਨੇ ਉਹਨਾਂ ਨੇ ਜ਼ਿੰਦਗੀ ਗੁਜ਼ਾਰੀ ਹੈ ਕਿੰਨੇ ਸਾਲ।
ਹਾਂ, ਜ਼ਿੰਦਗੀ ਗੁਜ਼ਾਰ ਦਿੱਤੀ, ਤੁਹਾਨੂੰ ਸਾਰੇ ਸੁੱਖ ਤੁਹਾਡੇ ਮੋਹਰੇ ਰੱਖ ਦਿੱਤੇ, ਖੜੇ ਕਰਤੇ, ਹਨਾ।
ਬਿਲਕੁਲ। ਹੁਣ ਉਹਨਾਂ ਨੇ ਇੰਨਾ ਸਟਰਗਲ ਕਰਕੇ, ਇੰਨਾ ਸਟਰਗਲ ਕਰਕੇ ਕਿ ਉਹ ਫੇਰ ਆਪਣੇ ਮਤਲਬ ਕਿ ਉਹਨਾਂ ਨੇ ਲਾਈਫ ਬਣਾਈ ਹੈ। ਉਹ ਵੀ ਸਮਝਦੇ ਨੇ ਕਿ ਸਾਡੀ ਨੂੰਹ ਤੇ ਪੁੱਤ ਇੰਨੇ ਹਨਾ ਲਾਈਫ ਲਈ ਸਟਾਰਟ ਹੋਈ ਆ, ਉਹ ਥੋੜਾ ਕਾਮਯਾਬ ਹੋ ਗਏ ਨੇ।
ਕਈ ਨੂੰਹਾਂ ਪੁੱਤਾਂ ਦੀ ਵਿਚਾਰਿਆਂ ਦੀ ਘਰ ਬਣਾਉਂਦੇ ਹੀ ਜ਼ਿੰਦਗੀ ਲੰਘ ਜਾਂਦੀ ਹੈ, ਬਣਿਆ ਹੀ ਨਹੀਂ ਹੁੰਦਾ ਸੱਸ ਸਹੁਰਿਆਂ ਦਾ ਕੁਛ ਵੀ, ਕੁਛ ਵੀ ਨਹੀਂ ਕਰਿਆ ਬਣਿਆ ਹੁੰਦਾ ਪਰਿਵਾਰ ਦੇ ਵਿੱਚ।
ਜ਼ਿੰਦਗੀ ਲੰਘ ਜਾਂਦੀ ਆ, ਇਹ ਵੀ ਆ, ਬਣਿਆ ਹੀ ਨਹੀਂ ਹੁੰਦਾ,
ਤੇ ਉਹਨਾਂ ਦੀ ਮਤਲਬ ਐਂ ਹੀ ਸਮਝ ਲਓ ਵੀ ਵਿਆਹ ਤੋਂ ਬਾਅਦ ਵੀ ਜ਼ੀਰੋ ਤੋਂ ਲਾਈਫ ਸ਼ੁਰੂ ਹੁੰਦੀ ਆ, ਘਰ ਨੂੰ ਬਣਾਉਣਾ, ਸੰਭਾਲਣਾ, ਸਭ ਕੁਝ ਆਪ ਆਪਣੇ ਹੱਥੀਂ ਕਰਨਾ।
ਲਾਈਫ ਸ਼ੁਰੂ ਹੁੰਦੀ ਆ। ਜੀ ਜੀ
ਤੇ ਉੱਥੇ ਸੱਸ ਸਹੁਰਿਆਂ ਦਾ ਫਰਜ਼ ਬਣਦਾ ਕਿ ਉਹ ਆਪਣੇ ਨੂੰਹ ਪੁੱਤ ਦੀ ਕਦਰ ਕਰਨ ਰੱਜ ਕੇ, ਕਿ ਸਾਡੇ ਬੱਚਿਆਂ ਨੇ ਘਰ ਨੂੰ ਬਹੁਤ ਅੱਗੇ ਵਧਾਇਆ।
ਕਰਨ ਰੱਜ ਕੇ। ਸੋ ਜੀ ਜੀ ਸੋ ਇਹੀ ਛੋਟੀਆਂ ਛੋਟੀਆਂ ਗੱਲਾਂ ਨੇ ਜੀ ਜਿਨ੍ਹਾਂ ਦੇ ਕਾਰਨ ਸਾਡੇ ਦੇ ਵਿੱਚ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈ, ਜਿਨ੍ਹਾਂ ਕਰਕੇ ਸਾਡੀ ਛੋਟੀ ਗੱਲ ਹੈ ਜਿਹੜੀ ਵੱਡੀ ਗੱਲ ਦਾ ਰੂਪ ਲੈ ਕੇ Divorce ਤੱਕ ਗੱਲ ਪਹੁੰਚ ਜਾਂਦੀ ਹੈ। ਪਰ ਪਹੁੰਚ ਜ਼ਰੂਰ ਜਾਂਦੀ ਹੈ, ਪਰ ਉਸ ਤੋਂ ਬਾਅਦ ਸਾਨੂੰ ਪਛਤਾਵਾ ਜ਼ਰੂਰ ਹੁੰਦਾ ਉਸ ਗੱਲ ਦਾ ਕਿ ਸਾਨੂੰ ਇੱਦਾਂ ਜੇ ਕਾਸ਼ ਅਸੀਂ ਨਾ ਅੱਗੇ ਬੋਲਦੇ ਜਾਂ ਨਾ ਇੱਦਾਂ ਕਰਦੇ ਤਾਂ ਸਾਡੇ ਅੱਜ ਇਹ ਹਾਲਾਤ ਨਾ ਹੁੰਦੇ।
ਨਹੀਂ ਚਲੋ ਇੱਕ ਦੂਸਰੇ ਦਾ ਸਤਿਕਾਰ ਕਰੋ, ਸਹੁਰਿਆਂ ਨੂੰ ਚਾਹੀਦਾ ਆ, ਅਸੀਂ ਤਾਂ ਇਹੀ ਕਵਾਂਗੇ, ਸਹੁਰਿਆਂ ਨੂੰ ਚਾਹੀਦਾ ਨੂੰਹ ਦੀ ਇੱਜ਼ਤ ਕਰੋ, ਆਪਣੇ ਪੁੱਤਰ ਦੀ ਇੱਜ਼ਤ ਕਰੋ।
ਬਿਲਕੁਲ।
ਅਗਰ ਤੁਹਾਡਾ ਪੁੱਤਰ ਵਧੀਆ ਆ, ਵਧੀਆ ਤੁਹਾਨੂੰ ਕਮਾ ਕੇ ਦੇ ਰਿਹਾ, ਵਧੀਆ ਕੰਮਕਾਰ ਕਰ ਰਿਹਾ, ਨੂੰਹ ਵਧੀਆ ਹੈ, ਤਾਂ ਤੁਸੀਂ ਰੱਜ ਕੇ ਕਦਰ ਕਰੋ ਉਹਨਾਂ ਦੀ।
ਜੀ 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 ਬਿਲਕੁਲ।
ਤੇ ਅਗਰ ਸੱਸ ਸਹੁਰੇ ਬਹੁਤ ਵਧੀਆ ਨੇ, ਤੁਹਾਡੇ ਲਈ ਬਹੁਤ ਕੁਝ ਉਹਨਾਂ ਨੇ ਸਭ ਕੁਝ ਬਣਾ ਦਿੱਤਾ, ਤੁਹਾਨੂੰ ਕੋਈ ਫਿਕਰ ਨਹੀਂ, ਤਾਂ ਤੁਸੀਂ ਆਪਣੇ ਸੱਸ ਸਹੁਰਿਆਂ ਦੀ ਰੱਜ ਕੇ ਕਦਰ ਕਰੋ।
ਰੱਜ ਕੇ ਰੱਖਿਆ ਕਰੋ।
ਤੇ
ਸਿਰਫ ਤੁਸੀਂ ਆਪਣੇ ਨੂੰਹ ਪੁੱਤ ਨੂੰ ਖੁਸ਼ ਰੱਖਿਆ ਕਰੋ, ਨੂੰਹ ਪੁੱਤ ਆਪਣੇ ਸੱਸ ਸਹੁਰਿਆਂ ਨੂੰ, ਮਾਂ-ਬਾਪ ਨੂੰ, ਪੇਰੈਂਟਸ ਨੂੰ ਆਪਣਿਆਂ ਨੂੰ ਖੁਸ਼ ਰੱਖਣ, ਤਾਂ ਕਿ ਆਪਣਾ ਖੁਸ਼ਹਾਲ ਪਰਿਵਾਰ ਜੀਓ।
ਆਪਸ ਪਰਿਵਾਰ ਨੂੰ ਸੰਭਾਲੋ ਬਸ, ਪਰਿਵਾਰ ਨੂੰ ਪਿਆਰ ਕਰੋ।
ਬੱਚਿਆਂ ਨੂੰ ਆਪਣਿਆਂ ਨੂੰ ਪਿਆਰ ਕਰੋ, ਬੱਚੇ ਆਪਣੇ ਪੇਰੈਂਟਸ ਨੂੰ ਪਿਆਰ ਕਰਨ, ਇੱਕ ਦੂਸਰੇ ਨੂੰ ਵੱਧ ਤੋਂ ਵੱਧ ਚੜ੍ਹ ਕੇ ਪਿਆਰ ਦਿਓ, ਸਤਿਕਾਰ ਦਿਓ। ਮੈਂ ਕਹਿੰਦੀ ਸਭ ਤੋਂ ਵੱਡਾ ਸਵਰਗ ਇਹੀ ਹੈ।
ਜੀ ਜੀ, ਬਸ ਆਖਰ ਦੇ ਵਿੱਚ ਅਸੀਂ ਇਹੀ ਕਹਿਣਾ ਚਾਹੂੰਗੇ, ਜਿਵੇਂ ਕਿ ਮੈਂ ਪਹਿਲਾਂ ਕਿਹਾ ਕਿ ਜਿਹੜੀਆਂ ਕੁੜੀਆਂ ਹੁੰਦੀਆਂ ਨੇ ਉਹ ਇਹ ਸੋਚ ਲੈਣ ਜੇ ਅਸੀਂ ਕਿਸੇ ਦੀ ਧੀ ਆ ਤਾਂ ਸਾਡਾ ਜਿਹੜਾ ਹਸਬੈਂਡ ਆ ਉਹ ਵੀ ਕਿਸੇ ਦਾ ਪੁੱਤ ਆ, ਸਾਨੂੰ ਸੱਸ ਨੇ ਪੁੱਤ ਦਿੱਤਾ ਤਾਂ। ਤੇ ਸੱਸਾਂ ਤੇ ਸੱਸ ਸਹੁਰੇ ਇਹ ਸੋਚ ਲੈਣ ਕਿ ਜੇ ਅਸੀਂ ਆਪਣੇ ਮੈਂ ਸੱਸ ਇਹ ਸੋਚ ਲਵੇ ਜੇ ਮੈਂ ਆਪਣੇ ਹਸਬੈਂਡ ਦਾ ਇੰਨਾ ਕਰਦੀ ਆ ਤਾਂ ਉਹ ਨੂੰਹ ਵੀ ਤਾਂ ਮੇਰੀ ਆ, ਮੇਰੇ ਹੀ ਪੁੱਤ ਦੀ ਘਰ ਵਾਲੀ ਆ। ਸੋ ਇੱਕ ਦੂਜੇ ਦੇ ਦੁਸ਼ਮਣ ਆ ਜਿਹੜੇ ਨਾ ਬਣਿਆ ਕਰੋ, ਇੱਕ ਦੂਜੇ ਨੂੰ ਸਮਝਿਆ ਕਰੋ, ਪਿਆਰ ਦੇ ਨਾਲ ਰਿਹਾ ਕਰੋ।
ਬਿਲਕੁਲ ਬਿਲਕੁਲ
ਜੇ ਕੋਈ ਗੱਲ ਹੁੰਦੀ ਹੈ ਤਾਂ ਪਿਆਰ ਨਾਲ ਸਮਝਾ ਦਿਆ ਕਰੋ। ਪਲੀਜ਼ ਇਹ ਛੋਟੀ ਤੋਂ ਵੱਡੀ ਗੱਲ ਨਾ ਬਣਾਇਆ ਕਰੋ ਤਾਂ ਕਿ ਉਹ ਤਲਾਕ ਦਾ ਰੂਪ ਨਾ ਲਵੇ।
ਬਿਲਕੁਲ
ਜੀ। ਇਹ
ਤੇ ਅੱਜ ਦਾ ਸੀ ਸਾਡਾ ਮਤਲਬ ਸੱਸ ਸਹੁਰਿਆਂ ਦੇ ਨਾਲ ਮਤਲਬ ਵੀ ਹਨਾ ਕੁੜੀ ਦਾ ਤਲਾਕ ਕਿਉਂ ਹੁੰਦਾ। ਅੱਜ ਅਸੀਂ ਵੀਡੀਓ the and ਇੱਥੇ ਹੀ ਕਰਦੇ ਹਾਂ। ਹੁਣ ਤੁਹਾਨੂੰ ਅਗਲੇ ਪਾਰਟ 'ਚ, ਅਗਲੀ ਵੀਡੀਓ 'ਚ ਮਿਲਾਂਗੇ, ਉਹਦੇ ਵਿੱਚ ਸਾਰੀ ਗੱਲਬਾਤ ਕਰਾਂਗੇ।
ਜੀ।
ਅਗਲੀ ਗੱਲਬਾਤ ਵੀ ਹੋਰ ਕਾਰਨ ਕੀ ਨੇ ਤਲਾਕ ਹੋਣ ਦੇ।
ਜੀ ਜੀ, ਸਾਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਸਾਨੂੰ ਹੌਸਲਾ ਦਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡਾ ਹੌਸਲਾ ਸਾਨੂੰ ਦਿੱਤਾ ਹੋਇਆ ਅਸੀਂ ਉਸਦੇ ਨਾਲ ਮੋਟੀਵੇਟ ਹੋ ਕੇ ਸੋਹਣੀਆਂ ਸੋਹਣੀਆਂ ਵੀਡੀਓਜ਼ ਬਣਾਈਏ ਤੇ ਤੁਹਾਡੇ ਸਾਹਮਣੇ ਲੈ ਕੇ ਆਈਏ, ਤੇ ਸਾਨੂੰ ਸਪੋਰਟ ਕਰਦੇ ਰਹੋ ਜੀ।
ਤੇ
ਤੇ ਅੱਜ ਦਾ ਸਾਡਾ ਟੌਪਿਕ ਇਹੀ ਤਾਂ ਜੀ ਕਿ ਛੋਟੀ ਛੋਟੀ ਗੱਲ ਤੇ ਕਿ ਵੱਡੀ ਗੱਲ ਬਣ ਕੇ Divorce ਹੋ ਜਾਂਦੇ ਨੇ ਜੀ। ਅਸੀਂ ਗੱਲਾਂ ਬਾਤਾਂ ਹੋਰ ਵੀ ਬਹੁਤ ਨੇ ਜੀ, ਅਸੀਂ ਕੱਲ੍ਹ ਦੀ ਵੀਡੀਓਜ਼ ਤੁਹਾਨੂੰ ਫੇਰ ਮਿਲਾਂਗੇ, ਤੇ ਉਦੋਂ ਤੱਕ ਸਾਡੀ ਵੀਡੀਓ ਵਧੀਆ ਲੱਗੀ ਤਾਂ ਜੀ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ।
ਕਮੈਂਟ, ਸਬਸਕ੍ਰਾਈਬਰ ਜ਼ਰੂਰ ਕਰ ਲਿਓ ਜੀ। ਰੱਬ ਰਾਖਾ।
ਰੱਬ ਰਾਖਾ ਜੀ।